ਮੇਰੀ ਧੀ ਨੂੰ ਪੱਟ ਛੱਡਤਾ ਜੀ ਇਹਨਾਂ ਨੇ। ਤੇ ਮੈਂ ਤਾਂ ਇਹੀ ਕਹਿਣੀ, ਮੇਰੀ ਬੱਚੀ ਘਰੇ ਜਾਵੇ ਜੀ। ਮੈਂ ਤਾਂ ਇਹੀ ਕਹਿਣੀ, ਮੈਂ ਤਾਂ ਅੱਗੇ
ਇਹਨਾਂ ਦੀ ਪਹਿਲਾਂ ਵਾਲੀ ਸੱਸ ਆ ਜੀ, ਉਹ ਵੀ ਮੈਨੂੰ ਤੰਗ ਕਰਦੀ ਹੈ ਜੀ। ਤੇ ਉਹਨੂੰ ਵਿਆਹੁਣਾ ਚਾਹੁੰਦੇ ਆ ਜੀ ਪਹਿਲਾਂ ਵਾਲੀ ਉਹ ਕੁੜੀ ਨੂੰ ਜੀ। ਕਹਿੰਦੇ ਉਹਨੂੰ 3-4 ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ।
ਤੁਹਾਡੇ ਘਰ ਦਾ ਤੁਹਾਡਾ ਮੁੰਡਾ ਜਿਹੜਾ, ਉਹਦੀ ਵੀ ਪਹਿਲਾਂ ਘਰ ਵਾਲੀ ਮਰੀ ਸੀ, ਤਾਂ ਹੀ ਉਹਦਾ ਦੂਜਾ ਵਿਆਹ ਕਰਿਆ। ਤੇ ਦੂਸਰਾ ਜਿਹੜਾ ਆਪਣਾ ਕੁਵਾਰੀ ਜਿਹੜੀ ਸਾਲੀ ਆ ਹਨਾ, ਵੀ ਜੇ ਤੈਨੂੰ ਇੰਨਾ ਹੀ ਪਤਾ ਕਿ ਮੈਂ ਗੱਲਬਾਤ ਕਰਨੀ ਆ ਜਾਂ ਰਿਲੇਸ਼ਨਸ਼ਿਪ ਦੇ ਨਾਲ ਵਿਆਹ ਕਰਾਉਣਾ ਜਾਂ ਰਹਿਣਾ ਵਾ, ਤੇ ਪਹਿਲਾਂ ਤੂੰ ਸੁੱਤੀ ਸੀ, ਉਹਦੇ ਜਮਾ ਕੇ ਇੱਕ ਬੱਚੀ ਪੇਟੋਂ ਉਹਦੇ, ਹੁਣ ਤੂੰ ਉਹਨਾਂ ਦੋਨਾਂ ਜੀਆਂ 'ਚ ਦਖਲਅੰਦਾਜ਼ੀ ਕਰਕੇ ਰਿਸ਼ਤਾ ਤੜਾਉਂਦੀ ਪਈ ਆ, ਤੂੰ ਸੁਖੀ ਰਹੂਗੀ ਹੈ? ਹੁਣ ਤੇ ਤੈਨੂੰ ਕੁਵਾਰੀ ਆ, ਹੁਣ ਤੇ ਤੈਨੂੰ ਇੱਕ ਹਿਸਾਬ ਨਾਲ ਕਈ ਰਿਸ਼ਤੇ ਮਿਲ ਜਾਣਗੇ। ਕੱਲ ਨੂੰ ਇਹਦਾ ਘਰ ਉਜਾੜ ਕੇ ਇਹਨੇ ਇੱਕ ਧੀ ਨੂੰ, ਧੀ ਨਾਲ ਇੱਕ ਪਿਓ ਤੋੜਦੀ ਪਈ ਆ ਹਨਾ। ਜੇ ਤੂੰ ਉਹਦਾ ਪਿਓ ਤੋੜਦੀ ਪਈ ਆ ਤੇ ਕੱਲ ਨੂੰ ਦੂਜੇ ਘਰ ਜਾ ਕੇ ਤੇ ਇਹਦੇ ਤੂੰ ਬੱਚੇ ਜੰਮੂਗੀ, ਕੱਲ ਨੂੰ ਤੇਰਾ ਵੀ ਕੋਈ ਨਾ ਕੋਈ ਪਰਿਵਾਰ ਤੋੜਨ ਵਾਸਤੇ ਕੋਈ ਨਾ ਕੋਈ ਮਹਾਰਾਜ ਘੱਲ ਦਿੰਦਾ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਭੈਣ ਅੱਜ ਬਠਿੰਡੇ ਲਵੋਂ ਆਈ ਹੈ ਇੱਧਰ ਆਪਣੀ ਫਰਿਆਦ ਲੈ ਕੇ, ਤੇ ਇਹਨਾਂ ਦਾ ਵਿਆਹ ਹੋਇਆ ਸੀਗਾ ਤੇ ਦੂਸਰੀ ਮੈਰਿਜ ਹੋਈ ਸੀ। ਪਹਿਲੇ ਮੈਰਿਜ ਦੀ ਇਹਨਾਂ ਦੇ ਬੱਚੀ ਹੈ, ਤੇ ਜਿਨ੍ਹਾਂ ਨਾਲ ਇਹਨਾਂ ਦੀ ਮੈਰਿਜ ਹੋਈ ਸੀ ਉਹਨਾਂ ਦੇ ਵੀ ਇੱਕ ਬੱਚਾ ਪਹਿਲਾਂ ਬੇਟਾ ਹੈਗਾ। ਤੇ ਹੁਣ ਉਹਨਾਂ ਦਾ ਵੀ ਇਹ ਕਹਿਣਾ ਵੀ ਅਸੀਂ ਇਹ ਤੁਹਾਨੂੰ ਵਸਾ ਨਹੀਂ ਸਕਦੇ, ਵੀ ਜਦੋਂ ਆਪਾਂ ਨੇ ਮੈਰਿਜ ਕਰਾਉਂਦੇ ਹਾਂ ਉਦੋਂ ਦੇਖਿਆ ਕਰੋ, ਤੁਹਾਨੂੰ ਦੱਸਿਆ ਸਾਰਾ ਸਪਸ਼ਟੀਕਰਨ ਦਿੱਤਾ ਇਹਨਾਂ ਨੇ, ਦੱਸਿਆ ਹੈਗਾ ਵੀ ਮੇਰੇ ਪਹਿਲਾ ਬੱਚਾ ਹੈਗਾ। ਤੇ ਅੱਜ ਉਹਨਾਂ ਦੀ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਤਕਲੀਫ ਹੈ।
ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੈਮਰੇ 'ਚ
ਮਾਤਾ ਜੀ, ਮੇਰਾ ਪਹਿਲਾਂ ਵੀ ਮੇਰੇ ਬੇਟੀ ਸੀ ਜੀ, ਹੁਣ ਵੀ ਮੇਰੇ ਵਿਆਹ ਤੋਂ ਬੇਟੀ ਹੈ ਜੀ। ਮਾਤਾ ਜੀ, ਮੈਨੂੰ ਇਹ ਤਲਾਕ ਮੰਗਦੇ ਜੀ ਮੇਰੇ ਤੋਂ, ਮੈਨੂੰ ਰੱਖਣਾ ਨਹੀਂ ਚਾਹੁੰਦੇ ਜੀ। ਇਹ ਪਹਿਲਾਂ ਵਾਲੀ ਸਾਲੀ ਜਿਹੜੀ ਪਹਿਲਾਂ ਵਾਲੀ ਭੈਣ ਦੀ ਭੈਣ ਹੈ ਜੀ, ਮਤਲਬ ਪਹਿਲਾਂ ਵਾਲੀ ਮੇਰੀ ਸੌਂਕਣ ਦੀ ਭੈਣ ਹੈ ਜੀ, ਉਹਨੂੰ ਲੈ ਕੇ ਆਉਣਾ ਚਾਹੁੰਦੇ ਆ ਜੀ। ਅਤੇ ਮੈਨੂੰ ਇਹਨਾਂ ਦੇ ਮਾਮੀ ਸੱਸ ਅਤੇ ਮਾਮਾ ਸਹੁਰਾ ਪਹਿਲਾਂ ਵਾਲੇ ਉਹ ਵੀ ਤੰਗ ਕਰਦੇ ਆ ਜੀ, ਮੇਰੇ ਸੱਸ ਸਹੁਰਾ ਵੀ ਤੰਗ ਕਰਦੇ ਆ ਜੀ। ਅਤੇ ਜਿਹੜੀ ਇਹਨਾਂ ਦੀ ਪਹਿਲਾਂ ਵਾਲੀ ਸੱਸ ਆ ਜੀ, ਉਹ ਵੀ ਮੈਨੂੰ ਤੰਗ ਕਰਦੀ ਹੈ ਜੀ। ਅਤੇ ਉਹਨੂੰ ਵਿਆਹੁਣਾ ਚਾਹੁੰਦੇ ਆ ਜੀ ਪਹਿਲਾਂ ਵਾਲੀ ਉਹ ਕੁੜੀ ਨੂੰ ਜੀ। ਕਹਿੰਦੇ ਉਹਨੂੰ 3-4 ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ, ਅਤੇ ਮੈਨੂੰ ਰੱਖਣਾ ਨਹੀਂ ਚਾਹੁੰਦੇ ਜੀ। ਮੇਰੇ 'ਤੇ ਕੇਸ ਲਾਏ ਹੋਏ ਆ ਜੀ ਇਹਨਾਂ ਨੇ ਤਿੰਨ, ਇੱਕ ਤਲਾਕ ਦਾ ਜੀ, ਇੱਕ ਸਟੇਅ ਲਿਆ ਹੋਇਆ ਜੀ, ਇੱਕ ਇਹਨਾਂ ਨੇ ਮੇਰੇ 'ਤੇ ਕੇਸ ਲਾਇਆ ਵੀ ਨਜਾਇਜ਼ ਝੂਠਾ ਭੰਨ ਤੋੜ ਕਰ ਗਏ ਜੀ। ਹੁਣ ਮਾਤਾ ਜੀ, ਮੈਂ ਕੇਸ ਵਸਾਉਣ ਦਾ ਲਾਇਆ ਹੋਇਆ ਜੀ ਉਹਨਾਂ 'ਤੇ, ਘਰ ਵਸਾਉਣ ਦਾ, ਪਰ ਮੈਨੂੰ ਲੈ ਕੇ ਨਹੀਂ ਜਾ ਰਹੇ। ਮੈਂ ਬਹੁਤ ਪੰਚਾਇਤਾਂ ਕੀਤੀਆਂ ਜੀ, ਇਹਨਾਂ ਨੇ ਕਿਸੇ ਪੰਚਾਇਤ ਨੂੰ ਕੋਈ ਪੱਲਾ ਨਹੀਂ ਫੜਾਇਆ ਜੀ ਆਪਦਾ, ਅਤੇ ਮਤਲਬ ਹਰ ਥਾਂ 'ਤੇ ਝੂਠੇ ਸਾਬਤ ਹੋ ਜਾਂਦੇ ਆ ਜੀ। ਮੇਰੇ ਕੋਲ ਜਿਹੜਾ ਇਹ ਪੰਚਾਇਤ 'ਤੇ ਮੁੱਕਰਿਆ ਜੀ, ਮੇਰੇ ਕੋਲ ਉਹ ਕਾਗਜ਼ ਵੀ ਪਿਆ ਜੀ, ਜਿਹੜੀ ਇਹ ਗੱਲ ਕਰਦੇ ਸੀ ਜੀ ਆਪਦੀ ਸਾਲੀ ਨਾਲ।
ਨਿੰਬਰ ਸਰਪੰਚ ਨਾਲ ਆ ਤੁਹਾਡੇ?
ਹਾਂਜੀ।
ਤੇ ਤੁਸੀਂ ਵਸਣਾ ਚਾਹੁੰਦੇ, ਜਾਣਾ ਚਾਹੁੰਦੇ ਉਹਦੇ?
ਹਾਂਜੀ, ਵਸਣਾ ਚਾਹੁੰਦੇ।
ਸੱਸ ਸਹੁਰਾ ਕੀ ਕਹਿੰਦਾ?
ਸੱਸ ਸਹੁਰਾ ਕਹਿੰਦੇ ਅਸੀਂ ਨਹੀਂ ਰੱਖਣਾ ਜੀ।
ਅੱਛਾ, ਸੱਸ ਸਹੁਰੇ ਕਹਿੰਦਾ। ਤੇ ਘਰ ਵਾਲੇ ਨਾਲ ਗੱਲ ਹੁੰਦੀ ਫੋਨ ਤੇ?
ਹਾਂਜੀ। ਨਾ, ਆਇਆ ਸੀ ਜੀ ਮੇਰੇ ਕੋਲ ਪਹਿਲਾਂ ਵੀ, ਇਹਨੇ ਕਿਹਾ ਸੀ ਜੀ, ਪੰਚਾਇਤ ਨੇ ਪਹਿਲਾਂ ਮੈਨੂੰ ਛੱਡ ਕੇ ਆਏ ਸੀ ਜੀ, ਇਹਨਾਂ ਨੇ ਭੇਜਤਾ ਸੀ ਪੰਚਾਇਤ ਕਹਿੰਦੀ।
ਘਰ ਵਾਲਾ ਤਾਂ ਤੇਰੇ ਪੱਖ 'ਚ ਉਦਾਂ ਹੈਂ?
ਨਹੀਂ ਜੀ, ਉਹ ਵੀ ਉਹਨਾਂ ਦੇ ਨਾਲ ਹੀ ਰਲਿਆ ਜੀ।
ਘਰ ਵਾਲਾ ਵੀ ਨਹੀਂ ਖੜਦਾ ਨਾਲ ਤੇਰੇ?
ਨਹੀਂ ਜੀ।
ਸਹੀ। ਇਹ ਮਾਤਾ ਜੀ ਆਏ ਤੁਹਾਡੇ ਨਾਲ ਹੈ?
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਮਾਤਾ ਜੀ?
ਹਾਂਜੀ, ਮੈਂ ਤਾਂ ਜੀ ਇਹੀ ਕਹਿਣੀ ਜੀ, ਮੇਰੇ ਦੋ ਦੋਹਤੀਆਂ ਤੇ ਦੁਬਾਰੇ ਮੇਰੀ ਧੀ ਨੂੰ ਪੱਟ ਛੱਡਤਾ ਜੀ ਇਹਨਾਂ ਨੇ। ਤੇ ਮੈਂ ਤਾਂ ਇਹੀ ਕਹਿਣੀ, ਮੇਰੀ ਬੱਚੀ ਘਰੇ ਜਾਵੇ ਜੀ। ਮੈਂ ਤਾਂ ਇਹੀ ਕਹਿਣੀ, ਮੈਂ ਤਾਂ ਅੱਗੇ ਮੇਰੀ ਤਾਂ ਇਹੀ ਬੇਨਤੀ ਆ ਵੀ ਇਹ ਪਹਿਲਾਂ ਵਾਲੇ ਜਿਹੜੇ ਕੁੜੀ ਦੇ ਨਾਨਕੇ ਆ ਤੇ ਆਉਣੇ ਵਾਲੇ ਜੀ ਮਾਮਾ ਮਾਮੀ ਉਹ ਤੰਗ ਕਰਦੇ ਆ, ਤੇ ਥਰਾਜ ਵਾਲੀ ਪਹਿਲਾਂ ਵਾਲੀ ਕੁੜੀ ਦੀ ਮਾਂ ਤੇ ਸੱਸ ਸਹੁਰਾ ਜੀ ਸਾਰੇ ਰਲੇ ਵੇ ਆ। ਕਹਿੰਦੇ ਜੀ ਤਲਾਕ ਦਿਓ, ਰੱਖਣੀ ਨਹੀਂ ਅਸੀਂ।
ਮਾਰਨ ਵੀ ਪੈ ਗਈ ਜੀ ਦੋ ਵਾਰ।
ਹਾਂਜੀ, ਮਾਰਨ ਪੈ ਗਏ ਸੀ ਜੀ, ਸਾਹਮਣੇ ਘਰ ਵਾਲਿਆਂ ਦੇ ਭੱਜ ਕੇ ਜਾ ਕੇ ਇਹਨੇ ਜਾਨ ਬਚਾਈ ਹੈ ਜੀ ਇਹਨਾਂ ਨੇ।
ਜਿਹੜੀ ਪਹਿਲਾਂ ਵਾਲੀ ਪਤਨੀ ਆ, ਉਹਦੀ ਭੈਣ ਪਰੇਸ਼ਾਨ ਕਰ ਰਹੀ ਹੈ।
ਹਾਂਜੀ, ਉਹਦੀ ਭੈਣ ਪਰੇਸ਼ਾਨ ਕਰਦੀ, ਸਾਡੇ ਕੋਲੇ ਮੈਸੇਜ ਚਾਟ ਸਭ ਕੁਛ ਪਿਆ।
ਉਹ ਵਿਆਹੀ ਕਿ ਕੁਆਰੀ ਆ?
ਕੁਆਰੀ ਹੈ ਜੀ ਉਹ। ਮਾਮਾ ਕਹਿੰਦਾ ਜੀ ਉਹਦਾ ਪਹਿਲਾਂ ਵਾਲੀ ਕੁੜੀ ਦਾ ਮਾਮਾ ਕਹਿੰਦਾ, ਤੇ ਆਉਣੇ ਵਾਲਾ ਕਹਿੰਦਾ ਮੈਂ ਇੱਥੇ ਹੀ ਵਸਾਉਣੀ, ਕਹਿੰਦਾ ਇਹ ਤੋਂ ਕਹਿੰਦਾ ਇਹਨੂੰ ਤਲਾਕ ਦੇ ਦਿਓ ਇਹਦਾ।
ਅੱਛਾ, ਵੀ ਉਹ ਦੂਜੀ ਭੈਣ ਜਿਹੜੀ ਸਾਲੀ ਤੇ ਉਹਦੀ, ਉਹ ਕਹਿੰਦਾ ਹੁਣ ਉਹਨੂੰ ਵਸਾਉਣਾ ਹੈ।
ਤੇ ਉਹਦੇ ਪੇਪਰ ਆਣੇ ਖਿਲਾਫ ਹੁੰਦੇ?
ਹਾਂਜੀ ਹਾਂਜੀ, ਉਹਦੇ ਭਰਾ ਹੈ ਨੀ ਗਾ ਜੀ, ਉਹਦੇ ਕੋਈ ਜ਼ਮੀਨ ਦੇ ਲਾਲਚ ਹੋਏ ਬੈਠੇ ਸਾਰੇ ਬੇਈਮਾਨ, ਰਲੀ ਮਿਲੀ ਭਿਗਤ ਆ ਜੀ ਸਾਰੀ।
ਨਹੀਂ, ਕੁੜੀ ਦੇ ਭਰਾ ਨਹੀਂ ਹੈਗੇ ਪਿੱਛੇ ਉਹਦੇ ਘਰ ਵਾਲੇ?
ਹੈ ਨੀ ਗਾ ਜੀ, ਭਰਾ ਹੈ ਨੀ ਗਾ।
ਅੱਛਾ, ਉਹਦੀ ਜ਼ਮੀਨ ਆਉਂਦੀ ਆ।
ਹਾਂਜੀ, Jameen da lalach ਦੇ ਵਿੱਚ।
ਤੇ ਉਹਦਾ ਮਾਂ ਪਿਓ ਨਹੀਂ ਕਹਿੰਦਾ ਵੀ ਇਹ ਕੁੜੀ ਕੁਆਰੀ ਹੈ, ਵਿਆਹ ਕਿਉਂ ਕਰੇ?
ਉਹ ਵੀ ਰਲੇ ਆ ਜੀ, ਉਹ ਤਾਂ ਕਹਿੰਦੇ ਅਸੀਂ ਤੋਰਾਂਗੇ, ਤਲਾਕ ਲਓ ਤੁਸੀਂ ਇਹ ਤੋਂ।
ਗੁਰਮੀਤ ਮਾਨ ਐਡਵੋਕੇਟ ਦੇ ਉਹ ਹੈ ਜੀ ਮੁੰਸ਼ੀ, ਗੁਰਮੀਤ ਮਾਨ ਐਡਵੋਕੇਟ ਦੇ ਮੁੰਸ਼ੀ ਹੈ ਜੀ
ਹਾਂਜੀ, ਮੇਰੇ ਤੇ ਇਹੀ ਬੇਨਤੀ ਹੈ ਜੀ ਹੱਥ ਬੰਨ੍ਹ ਕੇ।
ਕੌਣ?
ਮੇਰੇ ਹਸਬੈਂਡ ਜੀ।
ਅੱਛਾ
ਤੇ ਜਦੋਂ ਕਿਤੇ ਮੈਂ ਕੋਈ ਵੀ ਦਰਖਾਸਤ ਵਗੈਰਾ ਦਿੱਤੀ ਜਾਂ ਕੁਛ ਵੀ ਦਿੱਤਾ, ਮੇਰੇ ਕਿਤੇ ਸੁਣਵਾਈ ਨਹੀਂ ਹੋਣ ਦਿੱਤੀ ਜੀ। ਇਹ ਉਹ ਗੁਰਮੀਤ ਮਾਨ ਦੀ ਮਤਲਬ ਉਹਨਾਂ ਦੀ ਸਿਫਾਰਸ਼ ਪਾਉਂਦੇ ਜੀ, ਪੈਸਾ ਧੇਲਾ ਵੀ ਦੇ ਦਿੰਦੇ ਆ ਜੀ ਕਿਸੇ ਨੂੰ। ਪਰ ਮੇਰੀ ਤੁਹਾਡੇ ਕੋਲੋਂ ਬਸ ਮੇਰੀ ਇਹੀ ਮੰਗ ਹੈ ਜੀ ਮਾਤਾ ਜੀ ਵੀ ਮੇਰਾ ਘਰ ਵਸੇ ਜੀ, ਮੇਰੇ ਬੱਚੇ ਮੇਰੇ ਨਾਲ ਰਹਿਣ ਜੀ।
ਅੱਛਾ, ਦੇਖ ਸਕਦੇ ਸੰਗਤ ਜੀ ਹਨਾ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਸਾਡੇ ਕੋਲ ਆਉਂਦੇ ਆ ਕੇਸ ਹਨਾ ਜੀ, ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਇੱਕ ਤੇ ਪਤਾ ਧੀ ਪੁੱਤ ਪਹਿਲਾਂ ਹੀ ਦੁਖੀ ਹੁੰਦਾ ਹਨਾ, ਆਪਾਂ ਕਹਿ ਨਹੀਂ ਸਕਦੇ ਜੇ ਵਿਚਾਰੀ ਉੱਥੇ ਦੁਖੀ, ਚਲੋ ਨਸ਼ੇੜੀ ਲਾ ਲਓ, ਜੋ ਮਰਜ਼ੀ ਕਰ ਲਓ, ਉਹਦਾ ਘਰ ਵਾਲਾ ਹਨਾ ਜਿਸ ਤਰ੍ਹਾਂ ਮਰਜ਼ੀ ਸੀ ਹਨਾ।
ਹਾਂਜੀ।
ਤੇ ਜਦੋਂ ਆਪਾਂ ਸਾਰੀ ਗੱਲਬਾਤ ਉਹਨਾਂ ਨੇ ਖੋਲੀ ਕਿ ਸਾਡਾ ਇੱਦਾਂ ਦਾ ਪਹਿਲਾਂ ਇਸ ਤਰ੍ਹਾਂ ਠੀਕ ਨਹੀਂ, ਤੇ ਫਿਰ ਹੀ ਉਹਨਾਂ ਦੂਜੇ ਥਾਂ ਵਿਆਹੀ ਆ। ਤੇ ਦੂਜਾ ਨੰਬਰ ਇਹ, ਜੇ ਤੁਹਾਡੇ ਘਰ ਦਾ ਤੁਹਾਡਾ ਮੁੰਡਾ ਜਿਹੜਾ ਉਹਦੀ ਵੀ ਪਹਿਲਾਂ ਘਰ ਵਾਲੀ ਮਰੀ ਸੀ ਤਾਂ ਹੀ ਉਹਦਾ ਦੂਜਾ ਵਿਆਹ ਕਰਿਆ। ਤੇ ਦੂਸਰਾ ਜਿਹੜਾ ਆਪਣਾ ਕੁਵਾਰੀ ਜਿਹੜੀ ਸਾਲੀ ਆ ਹਨਾ, ਵੀ ਜੇ ਤੈਨੂੰ ਇੰਨਾ ਹੀ ਪਤਾ ਕਿ ਮੈਂ ਗੱਲਬਾਤ ਕਰਨੀ ਆ ਜਾਂ ਰਿਲੇਸ਼ਨਸ਼ਿਪ ਦੇ ਨਾਲ ਵਿਆਹ ਕਰਾਉਣਾ ਜਾਂ ਰਹਿਣਾ ਵਾ, ਤੇ ਪਹਿਲਾਂ ਤੂੰ ਸੁੱਤੀ ਸੀ ਉਹਦੇ ਵਿੱਚ ਮਾਂ ਕੇ ਇੱਕ ਬੱਚੀ ਪੇਟੋਂ ਉਹਦੇ, ਹੁਣ ਤੂੰ ਉਹਨਾਂ ਦੋਨਾਂ ਜੀਆਂ 'ਚ ਦਖਲਅੰਦਾਜ਼ੀ ਕਰਕੇ ਰਿਸ਼ਤਾ ਤੜਾਉਂਦੀ ਪਈ ਆ, ਤੂੰ ਸੁਖੀ ਰਹੂਗੀ ਹੈਂ? ਹੁਣ ਤੇ ਤੈਨੂੰ ਕੁਵਾਰੀ ਆ, ਹੁਣ ਤੇ ਤੈਨੂੰ ਇੱਕ ਹਿਸਾਬ ਨਾਲ ਕਈ ਰਿਸ਼ਤੇ ਮਿਲ ਜਾਣਗੇ। ਕੱਲ੍ਹ ਨੂੰ ਇਹਦਾ ਘਰ ਉਜਾੜ ਕੇ ਇਹਨੇ ਇੱਕ ਧੀ ਨੂੰ, ਧੀ ਨਾਲ ਇੱਕ ਪਿਓ ਤੋੜਦੀ ਪਈ ਆ ਹਨਾ। ਜੇ ਤੂੰ ਉਹਦਾ ਪਿਓ ਤੋੜਦੀ ਪਈ ਆ ਤੇ ਕੱਲ੍ਹ ਨੂੰ ਦੂਜੇ ਘਰ ਜਾ ਕੇ ਤੇ ਇਹਦੇ ਤੂੰ ਬੱਚੇ ਜੰਮੂਗੀ, ਕੱਲ੍ਹ ਨੂੰ ਤੇਰਾ ਵੀ ਕੋਈ ਨਾ ਕੋਈ ਪਰਿਵਾਰ ਤੋੜਨ ਵਾਸਤੇ ਕੋਈ ਨਾ ਕੋਈ ਮਹਾਰਾਜ ਘੱਲ ਦਿੰਦਾ ਹੁੰਦਾ, ਠੀਕ ਹੈ ਨਾ। ਮੈਂ ਮੈਸੇਜ ਇਹੋ ਹੀ ਦੇਣਾ ਚਾਹੁੰਦੀ ਪੰਜਾਬ ਵਿੱਚ ਜਿਹੜੀ ਔਰਤ ਔਰਤ ਦੀ ਦੁਸ਼ਮਣ ਬਣ ਰਹੀ ਹੈ ਨਾ, ਇਹ ਨਾ ਸੋਚੋ ਵੀ ਉਹਦੇ ਬੱਚੇ ਸਟਾ ਤੇ ਅਸੀਂ ਆਪ ਜਾ ਕੇ ਸੁਖੀ ਰਵਾਂਗੇ, ਅਸੀਂ ਬੱਚੇ ਜੰਮ ਕੇ ਕੁੜਿਆ ਸਾਡੇ ਬੱਚੇ ਸੁਖੀ ਰਹਿਣਗੇ। ਜੇ ਤੁਸੀਂ ਉਹਨਾਂ ਦੇ ਬੱਚਿਆਂ ਦੇ ਵਿੱਚ ਫਰਕ ਪਵਾਇਆ ਤਾਂ ਫਰਕ ਤੁਹਾਡੇ ਬੱਚਿਆਂ 'ਚ ਵੀ ਪੈਣਗੇ, ਠੀਕ ਹੈ ਨਾ। ਤੁਹਾਡੇ ਬੱਚੇ ਵੀ ਇਸੇ ਤਰ੍ਹਾਂ ਜੇ ਤੁਸੀਂ ਉਹਨਾਂ ਦੇ ਬੱਚੇ ਪਿਓ ਜੀਂਦੇ ਜੀ, ਜੇ ਤੁਸੀਂ ਉਹਨਾਂ ਬੱਚਿਆਂ ਨੂੰ ਮਿੱਟੀਆਂ 'ਚ ਤੀਜੀ ਟੰਗ ਪਸੰਦੀਆਂ ਆਣ ਕੇ। ਇਹੋ ਹੀ ਮੇਰੀ ਬੇਨਤੀ, ਇਹੋ ਹੀ ਰਿਕੁਐਸਟ ਕਰਦੇ ਕਿ ਜੇ ਤੁਸੀਂ ਉਹਦੇ ਮੈਰਿਜ ਕੀਤੀ ਹੈ ਨਾ ਸੱਸ ਸਹੁਰੇ ਨੂੰ ਹਨਾ ਤੇ ਉਹਨਾਂ ਦੇ ਘਰ ਵਾਲੇ ਨੂੰ ਵੀ, ਤੇ ਇੱਕ ਸਿਰਫ ਤੁਹਾਡੀ ਧੀ ਆ, ਠੀਕ ਹੈ ਨਾ, ਧੀ ਨੂੰ ਜਨਮ ਦਿੱਤਾ ਵਾ, ਤੁਸੀਂ ਉਹਨੂੰ ਇਸ ਤਰ੍ਹਾਂ ਠੋਕਰ ਨਾ ਮਾਰੋ, ਆਪਣਾ ਘਰ ਵਸਾਓ ਵੀ।
ਤੇ ਜੇ ਤੁਸੀਂ ਵੀਡੀਓ ਦੇਖ ਕੇ ਆਪਣਾ ਪੱਖ ਰੱਖਣਾ ਵੀ ਚਾਹੁੰਦੇ ਤੇ ਆਪਣਾ ਪੱਖ ਤੁਸੀਂ ਆਣ ਕੇ ਆਪਣਾ ਸਾਡੇ ਕੋਲ ਰੱਖ ਸਕਦੇ ਆ ਵੀ ਇਹਦੀਆਂ ਕੀ ਗਲਤੀਆਂ ਵਾ, ਕਿਸ ਤਰ੍ਹਾਂ ਵਾ, ਕਿਉਂ ਨਹੀਂ ਇਹਨੂੰ ਤੁਸੀਂ ਘਰੇ ਰੱਖ ਰਹੇ, ਠੀਕ ਹੈ ਨਾ? ਤੇ ਜਿਹੜਾ ਤੁਸੀਂ ਸਾਲੀ ਪਿੱਛੇ ਲੱਗ ਕੇ, ਜਿਹੜੀ ਤੁਹਾਡੀ ਪਹਿਲੀ ਘਰ ਵਾਲੀ ਮਰ ਗਈ ਆ, ਉਹਦੀ ਭੈਣ ਦੇ ਪਿੱਛੇ ਲੱਗ ਕੇ ਆਪਣਾ ਘਰ ਬਰਬਾਦ ਕਰਦੇ ਪਏ ਨਾ, ਤੇ ਅੱਜ ਦੀ ਉਹ ਕੁਵਾਰੀ ਆ, ਅੱਜ ਤੁਹਾਡਾ ਵਸਿਆ ਵਸਾਇਆ ਘਰ ਉਜਾੜਦੀ, ਕੱਲ ਨੂੰ ਉਹ ਵੀ ਛੱਡ ਕੇ ਤੁਹਾਨੂੰ ਭੱਜੂਗੀ ਇੱਕ ਨਾ ਇੱਕ ਦਿਨ ਨੂੰ, ਠੀਕ ਹੈ ਨਾ? ਤੇ ਇੱਥੇ ਹੀ ਆਪਾਂ ਫਤਿਹ ਦੀ ਸਾਂਝ ਪਾਉਂਦੇ, ਬਾਕੀ ਦਲ ਪੰਥ ਸਾਰਾ ਅਸੀਂ ਇਹਨਾਂ ਦੇ ਨਾਲ ਆ, ਜ਼ਰੂਰ ਇਹਨਾਂ ਦਾ ਘਰ ਵਸਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ ਬਾਬਾ ਜੀ, ਇਹ ਬੇਟੀ ਆਈ ਆ ਆਪਣੇ ਕੋਲ ਫਰਿਆਦ ਲੈ ਕੇ। ਇਹਨਾਂ ਦੇ ਜਿਹੜਾ ਪਤੀ ਹੈ, ਮੰਨ ਲਓ ਉਹਦੇ ਦੋ ਵਿਆਹ ਨੇ, ਪਹਿਲਾਂ ਵਾਲੀ ਦੀ ਡੈਥ ਹੋਈ ਹੋਈ ਹੈ ਤੇ ਜਿਹੜੀ ਪਹਿਲਾਂ ਵਾਲੀ ਉਹਦੀ ਸਾਲੀ ਹੈ, ਉਹ ਇਹਨਾਂ ਨੂੰ ਮੰਨ ਲਓ ਵੀ ਬਸਣ ਨਹੀਂ ਦੇ ਰਹੀ।
ਭੈਣ ਹੈ ਜੀ।
ਪਹਿਲਾਂ ਵਾਲੀ ਦੀ ਭੈਣ ਆਈ।
ਆ ਪਹਿਲਾਂ ਵਾਲੀ ਭੈਣ ਹੈ।
ਹਾਂ ਜੀ, ਕੀ ਕੀ ਗੱਲਬਾਤ ਹੈ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਪਹਿਲਾਂ ਕੁੜੀ ਵਸਾਈ ਹੈ, ਵਿਆਹ ਕੇ ਲਿਆਂਦੀ ਹੈ, ਇਹ ਰੱਖਣੀ ਚਾਹੀਦੀ ਹੈ। ਸਾਲੀ ਜਿਹੜੀ ਆ ਉਹ ਕਿੰਨਾ ਕੁ ਚਿਰ ਰੱਖੂਗੀ? ਜਦ ਇਹ ਆਪਣੀ ਘਰ ਵਾਲੀ ਨੂੰ ਨਹੀਂ ਰੱਖ ਸਕਦਾ, ਸਾਲੀ ਨੂੰ ਨਹੀਂ ਰੱਖ ਸਕਦਾ, ਉਹ ਵੀ ਭੱਜੂਗੀ ਇਹਦੇ ਕੋਲੋਂ, ਛੱਡ ਕੇ ਜਾਊਗੀ, ਠੀਕ ਹੈ ਨਾ? ਇਹ ਲੋਕਾਂ ਨੂੰ ਪਤਾ ਨਹੀਂ ਕੀ ਫਿਕਟਾਂ ਹੋ ਗਈਆਂ ਨੇ, ਕਿਉਂ ਫਿੜ ਗਏ ਨੇ ਲੋਕ, ਆਪਣੇ ਬੱਚਿਆਂ ਨੂੰ ਛੱਡ ਛੱਡ ਕੇ ਤੇ ਦੂਸਰੇ ਬੱਚਿਆਂ ਨੂੰ ਲਈ ਫਿਰਦੇ ਨੇ। ਅਸੀਂ ਕਹਿੰਦੇ ਆ ਵੀ ਇਹ ਕੰਮ ਬਹੁਤ ਗਲਤ ਹੈ, ਆਪਣੇ ਬੱਚਿਆਂ ਦੀ ਪਰਵਰਿਸ਼ ਕਰਨੀ ਚਾਹੀਦੀ ਹੈ।
ਤੇ ਬਾਬਾ ਜੀ, ਇੱਕ ਆਇਆ ਜਦੋਂ ਇਹਦੇ ਵਿੱਚ ਹੁਣ ਮੰਨ ਲਓ ਵੀ ਉਹਨੇ ਦੂਜਾ ਵਿਆਹ ਆਪਣੀ ਸਾਲੀ ਨਾਲ ਕਰਾਉਣਾ ਹੀ ਸੀ, ਜਦੋਂ ਉਹਦੀ ਪਹਿਲੀ ਪਤਨੀ ਦੀ ਡੈਥ ਹੋਈ ਸੀ ਉਦੋਂ ਹੀ ਸਾਲੀ ਨਾਲ ਕਰਾ ਲੈਂਦਾ ਉਹਦੇ ਨਾਲ।
ਉਦੋਂ ਕਰਾ ਲੈਂਦਾ ਸਾਲੀ ਨਾਲ।
ਇਹਦੇ ਕਿਉਂ ਬੱਚਾ ਮੰਨ ਲਓ ਵੀ ਇਹਨੂੰ
ਇਹਦੀ ਜ਼ਿੰਦਗੀ ਕਿਉਂ ਰੋਲੀ ਉਹਨੇ?
ਹਾਂ ਜੀ।
ਤੇ ਇਹ ਲੋਕਾਂ ਨੂੰ ਸਮਝਣੀ ਚਾਹੀਦੀ ਹੈ ਇਹਨਾਂ ਨੂੰ। ਇਹ ਦਲ ਪੰਥਾਂ ਕੋਲ ਆਉਂਦੀਆਂ ਨੇ ਕੁੜੀਆਂ ਧੀਆਂ, ਇਹਨਾਂ ਨੂੰ ਸੋਚਣਾ ਚਾਹੀਦਾ ਗੱਲ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹੋ ਜਿਹੀਆਂ ਭੈਣਾਂ ਨੂੰ ਇਨਸਾਫ ਮਿਲ ਸਕੇ। ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ।